ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ। ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਜੇਕਰ ਤੁਸੀਂ ਵਿਜ਼ਟਰ ਜਾਂ Tourist Visa ਅਪਲਾਈ ਕੀਤਾ ਹੈ ਤਾਂ ਤੁਹਾਡੇ ਲਈ ਬਹੁਤ ਇੰਪੋਰਟੈਂਟ ਵੀਡੀਓ ਅੱਜ ਦੀ ਹੋਣ ਵਾਲੀ ਹੈ। ਜੇਕਰ ਤੁਸੀਂ ਰਿਜ਼ਲਟ ਦਾ ਵੇਟ ਕਰ ਰਹੇ ਹੋ, ਤੁਸੀਂ ਫਾਈਲ ਲਗਾਈ ਸੀ ਸਪਾਂਸਰਸ਼ਿਪ ਦੇ ਉੱਤੇ। ਸਪਾਂਸਰਸ਼ਿਪ ਕਿਹੜੀ ਦੇ ਉੱਤੇ? ਕਿ ਤੁਸੀਂ ਉੱਥੇ ਕੈਨੇਡਾ ਦੇ ਵਿੱਚ ਕਨਵੋਕੇਸ਼ਨ ਤੇ ਚੱਲੇ ਸੀਗੇ, ਤੁਸੀਂ ਕੈਨੇਡਾ ਦੇ ਵਿੱਚ ਕਿਸੇ ਬਰਥਡੇ ਪਾਰਟੀ ਤੇ ਚੱਲੇ ਸੀਗੇ, ਤੁਸੀਂ ਕੈਨੇਡਾ ਦੇ ਵਿੱਚ ਕਿਸੇ ਓਕੇਸ਼ਨ ਤੇ ਕਿਸੇ ਐਗਜੀਬਿਸ਼ਨ ਅਟੈਂਡ ਕਰਨ ਵਾਸਤੇ ਚੱਲੇ ਸੀ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਕੈਨੇਡਾ ਡੇ ਦੇ ਉੱਤੇ ਫਾਈਲ ਲਗਾਈ ਸੀ, ਸਮਰ ਵਕੇਸ਼ਨ ਦੇ ਉੱਤੇ ਫਾਈਲ ਲਗਾਈ ਸੀ, ਯਾਨੀ ਗਰਮੀਆਂ ਦੀਆਂ ਛੁੱਟੀਆਂ ਤੇ ਜੇਕਰ ਫਾਈਲ ਲਗਾਈ ਸੀ, ਜਾਂ ਫਿਰ ਕੈਨੇਡਾ ਫਾਈਲ ਲਗਾਈ ਸੀਗੀ ਇਸ ਕਰਕੇ ਕਿ ਤੁਸੀਂ ਉੱਥੇ ਟੂਰਿਜ਼ਮ ਪਰਪਸ ਤੋਂ ਜਾਣਾ ਚਾਹੁੰਦੇ ਹੋ, ਕੈਨੇਡਾ ਡੇ ਜਿਹੜਾ ਹੈ ਉਹਨੂੰ ਆਪਣੇ ਉੱਤੇ ਹੰਢਾਉਣਾ ਚਾਹੁੰਦੇ ਹੋ, ਕਹਿ ਸਕਦੇ ਹੋ ਕਿ ਤੁਸੀਂ ਉਹਨੂੰ ਦੇਖਣਾ ਚਾਹੁੰਦੇ ਹੋ। ਸੋ ਜੇਕਰ ਉਹਦੇ ਸੈਲੀਬ੍ਰੇਸ਼ਨ ਵਾਸਤੇ ਤੁਸੀਂ ਫਾਈਲ ਲਗਾਈ ਸੀ, ਤੁਹਾਡਾ ਰਿਜ਼ਲਟ ਹਾਲੇ ਨਹੀਂ ਆਇਆ, ਤਾਂ ਬਹੁਤ ਇੰਪੋਰਟੈਂਟ ਵੀਡੀਓ ਹੋਣ ਵਾਲੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ। ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ not SOP help ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਨ੍ਹਾਂ ਨੇ ਵੀ ਆਪਣੀ ਫਾਈਲ ਸਮਰ ਵੇਕੇਸ਼ਨ ਵਾਸਤੇ ਲਗਾਈ ਸੀ ਉਹਨਾਂ ਵਾਸਤੇ। ਇਹਦੇ ਵਿੱਚ ਮੋਸਟਲੀ ਕੀ ਹੁੰਦਾ ਕਿ ਜਿਵੇਂ ਕਈ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਗਰਮੀ ਦੀਆਂ, ਤਾਂ ਇਸ ਕਰਕੇ ਮਾਪਿਓ ਪਲਾਨ ਕਰ ਲੈਂਦੇ ਕਿ ਜੀ ਅਸੀਂ ਆਪਣੇ ਬੱਚਿਆਂ ਦੀਆਂ ਗਰਮੀਆਂ ਦੀਆਂ ਛੁੱਟੀਆਂ ਬਿਤਾਉਣ ਵਾਸਤੇ ਕੈਨੇਡਾ ਚੱਲੇ ਹਾਂ। ਇੱਕ ਤੇ ਤਰੀਕਾ ਇਹ ਹੁੰਦਾ। ਦੂਜਾ ਤਰੀਕਾ ਕਈ ਵਾਰੀ ਕੀ ਹੁੰਦਾ ਕਿ ਜਿਵੇਂ ਮੰਨ ਲਿਆ ਕੋਈ ਗਵਰਨਮੈਂਟ ਟੀਚਰ ਹੈ, ਉਹਨੇ ਅਪਲਾਈ ਕਰ ਲਿਆ ਕਿ ਜੀ ਮੈਨੂੰ ਗਰਮੀਆਂ ਦੀਆਂ ਛੁੱਟੀਆਂ ਹੈ, ਤੇ ਇਸ ਕੰਡੀਸ਼ਨ ਦੇ ਵਿੱਚ ਉਹਨੂੰ ਕਈ ਵਾਰੀ ਐਨਓਸੀ ਦੀ ਲੋੜ ਵੀ ਨਹੀਂ ਹੁੰਦੀ ਡਿਪਾਰਟਮੈਂਟ ਤੋਂ, ਕਿਉਂਕਿ ਜਿਹੜੀ ਸਮਰ ਵਕੇਸ਼ਨ ਆ ਉਹ ਤਾਂ ਪਹਿਲਾਂ ਤੋਂ ਪਲੈਨਡ ਹੁੰਦੀ ਹੈ। ਸੋ ਜੇਕਰ ਗਵਰਨਮੈਂਟ ਟੀਚਰ ਹੈ, ਪ੍ਰਾਈਵੇਟ ਟੀਚਰ ਹੈ, ਉਹਨੇ ਆਪਣੇ ਓਕੇਸ਼ਨ ਦੇ ਉੱਤੇ ਪਲਾਨ ਕੀਤੀ ਕਿ ਸਮਰ ਵਕੇਸ਼ਨ ਦੇ ਉੱਤੇ ਪਲਾਨ ਕੀਤੀ ਕਿ ਭਈ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਉਹ ਕੈਨੇਡਾ ਜਾ ਕੇ ਘੁੰਮ ਕੇ ਆਉਣਾ ਚਾਹੁੰਦੇ ਨੇ। ਹੁਣ ਗਰਮੀਆਂ ਦੀਆਂ ਛੁੱਟੀਆਂ ਆਲਮੋਸਟ ਆਲਮੋਸਟ ਜਿਹੜੀਆਂ ਨੇ ਉਹ ਖਤਮ ਹੋਣ ਵਾਲੀਆਂ ਨੇ। ਜੇਕਰ ਹੁਣ ਤੱਕ ਤੁਹਾਡਾ Visa ਨਹੀਂ ਆਇਆ ਤਾਂ ਆਪਣਾ ਟਰੈਵਲ ਪਲਾਨ ਚੇਂਜ ਕਰ ਲਿਓ, ਆਪਣਾ ਟਰੈਵਲ ਪਲਾਨ ਬਦਲ ਲਿਓ। ਟਰੈਵਲ ਪਲਾਨ ਜਿਹੜਾ ਬਦਲਣਾ ਹੈ ਉਹਦਾ ਮੈਂ ਇੱਕ ਮੋਟਾ-ਮੋਟੀ ਤੁਹਾਨੂੰ ਐਗਜ਼ਾਮਪਲ ਦੇ ਦੇਣਾ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕੈਨੇਡਾ ਡੇ ਦੇ ਉੱਤੇ ਫਾਈਲ ਲਗਾਈ ਸੀ, ਤੁਹਾਨੂੰ Visa ਗ੍ਰਾਂਟ ਨਹੀਂ ਹੋਇਆ, ਹਾਲੇ ਤੱਕ Visa ਨਹੀਂ ਆਇਆ, ਹੁਣ ਕੈਨੇਡਾ ਡੇ ਨਿਕਲ ਚੁੱਕਾ ਹੈ। ਜਾਂ ਫਿਰ ਸਮਰ ਵੇਕੇਸ਼ਨ ਤੇ ਤੁਸੀਂ ਫਾਈਲ ਲਗਾਈ ਸੀ, ਸਮਰ ਵੇਕੇਸ਼ਨ ਦੇ ਹੁਣ ਤੱਕ ਤੁਹਾਡਾ Visa ਨਹੀਂ ਆਇਆ, ਤਾਂ ਇਹਦਾ ਮਤਲਬ ਕਿ ਆਲਮੋਸਟ ਆਲਮੋਸਟ ਜਿਹੜੀਆਂ ਗਰਮੀਆਂ ਦੀਆਂ ਛੁੱਟੀਆਂ ਉਹ ਫਿਨਿਸ਼ ਹੋ ਚੁੱਕੀਆਂ ਨੇ, ਡਨ ਹੋ ਚੁੱਕੀਆਂ ਨੇ। ਸੋ ਇਸ ਗਰਮੀਆਂ ਦੀਆਂ ਛੁੱਟੀਆਂ ਤੇ ਤੁਸੀਂ ਪਲਾਨ ਨਹੀਂ ਕਰ ਪਾ ਰਹੇ, ਐਨਓਸੀ ਤੁਸੀਂ ਲਗਾਈ ਨਹੀਂ ਹੈਗੀ, ਜਾਂ ਜੇ ਐਨਓਸੀ ਲਗਾਈ ਹੈ ਤਾਂ ਨਵੀਂ ਐਨਓਸੀ ਲੈ ਕੇ ਲਗਾਓ ਤੇ ਨਵਾਂ ਟਰੈਵਲ ਪਲਾਨ ਜਿਹੜਾ ਹੈ ਉਹ ਤੁਸੀਂ ਫਿਰ ਕੁਝ ਇਦਾਂ ਦਾ ਲੈਣਾ ਹੈ ਜਿਹਦੇ ਵਿੱਚ ਤੁਹਾਡੇ ਖਾਸ ਕਰਕੇ ਜਿਹੜੇ ਬੱਚਿਆਂ ਵਾਲੇ ਆ ਜਾਂ ਫਿਰ ਟੀਚਰਸ ਵਗੈਰਾ ਹੈ, ਉਹਨਾਂ ਦੀਆਂ ਐਗਜ਼ਾਮਸ ਵਗੈਰਾ ਉੱਥੇ ਨਾ ਵਿੱਚ ਅੜਿੱਕਾ ਬਣਦੇ ਹੋਣ। ਇਸ ਚੀਜ਼ ਦਾ ਧਿਆਨ ਰੱਖਿਓ, ਬਹੁਤ ਇੰਪੋਰਟੈਂਟ ਹੁੰਦਾ, ਟੈਕਨੀਕਲੀ ਇਹ ਚੀਜ਼ ਸੋਚਣ ਵਾਲੀ ਹੈ।
ਉਸ ਤੋਂ ਬਾਅਦ ਤੁਸੀਂ ਨਿਊ ਈਅਰ ਤੇ ਪਲਾਨ ਕਰ ਸਕਦੇ ਹੋ, ਕ੍ਰਿਸਮਸ ਤੇ ਪਲਾਨ ਕਰ ਸਕਦੇ ਹੋ। ਸਿਰਫ ਨਿਊ ਈਅਰ ਕ੍ਰਿਸਮਸ ਹੀ ਨਹੀਂ, ਤੁਸੀਂ ਜੇਕਰ ਐਗਜ਼ੈਕਟ ਕਿਸੇ ਲੋਕੇਸ਼ਨ ਨੂੰ ਤੁਸੀਂ ਲਾਈਕ ਕਰਦੇ ਹੋ ਜਾਂ ਫਿਰ ਕਹਿ ਸਕਦੇ ਕਿ ਤੁਹਾਡਾ ਕੋਈ ਮਕਸਦ ਕੈਨੇਡਾ ਦੇ ਵਿੱਚ, ਜਿਵੇਂ ਤੁਸੀਂ ਟੂਰ ਪਲਾਨ ਦੇ ਵਿੱਚ ਪਹਿਲਾਂ ਕੁਝ ਇਦਾਂ ਦਾ ਐਕਸਪਲੇਨ ਕੀਤਾ ਹੈ ਜਿਹੜਾ ਤੁਹਾਡਾ ਟੂਰ ਪਲਾਨ ਕਦੇ ਐਕਸਪਾਇਰ ਹੋਣ ਵਾਲਾ ਨਹੀਂ, ਉਹਨੂੰ ਆਪਾਂ ਬਾਅਦ ਵਿੱਚ ਵੀ ਜਾ ਕੇ ਦੇਖ ਸਕਦੇ ਹਾਂ, ਤਾਂ ਤੁਸੀਂ ਉਸ ਚੀਜ਼ ਨੂੰ ਲੈ ਕੇ ਪਲਾਨ ਕਰ ਸਕਦੇ ਹੋ, ਉਸ ਚੀਜ਼ ਦੀ ਜਸਟੀਫਿਕੇਸ਼ਨ ਐਕਸਪਲੇਨੇਸ਼ਨ ਜਿਹੜੀ ਹੈ ਉਹ ਲਗਾ ਸਕਦੇ ਹੋ ਤੇ ਆਪਣਾ ਟੂਰ ਪਲਾਨ ਜ਼ਰੂਰ ਅਪਡੇਟ ਕਰ ਦਿਓ, ਨਹੀਂ ਤੇ Visa ਰਿਫਿਊਜ਼ ਹੋ ਸਕਦਾ ਹੈ। ਇੱਕ ਚੀਜ਼ ਹੋਰ ਹੈ ਕਿ ਟੂਰ ਪਲਾਨ ਐਕਸਪਾਇਰ ਹੋਣ ਤੋਂ ਬਾਅਦ Visa ਰਿਫਿਊਜ਼ ਹੁੰਦਾ ਹੈ ਜਾਂ Visa ਆਉਂਦਾ ਹੈ। ਜੇਕਰ ਤੁਹਾਡਾ ਟੂਰ ਪਲਾਨ ਐਕਸਪਾਇਰ ਹੋ ਗਿਆ ਤੇ ਮੋਸਟ ਆਫ ਕੇਸਸ ਦੇ ਵਿੱਚ Visa ਰਿਫਿਊਜ਼ ਹੁੰਦਾ ਹੈ। ਬਹੁਤ ਘੱਟ ਕੇਸਸ ਨੇ ਜਿਹਦੇ ਵਿੱਚ ਅਪਰੂਵ ਹੁੰਦਾ। ਕਈ ਏਜੰਟ ਸਿਰਫ ਟਰੈਵਲ ਪਲਾਨ ਅਪਡੇਟ ਨਾ ਕਰਨਾ ਪਵੇ ਇਸ ਕਰਕੇ ਜਿਹੜਾ ਹੈ ਉਹ ਵੈਬ ਫਾਰਮ ਰੇਜ਼ ਨਹੀਂ ਕਰਦੇ, ਤੁਹਾਡਾ ਜਿਹੜਾ ਟੂਰ ਪਲਾਨ ਉਹਨੂੰ ਅਪਡੇਟ ਨਹੀਂ ਕਰਦੇ, ਕਿਉਂਕਿ ਉਹ ਕਹਿ ਸਕਦੇ ਕਿ ਇੱਕ ਉਹਨਾਂ ਨੂੰ ਆਪਣੇ ਪੈਸਿਆਂ ਤੱਕ ਦਾ ਸੀਮਿਤ ਹੁੰਦੇ ਆ ਕਿ ਭਾਈ ਫਾਈਲ ਲਗਾਈ, ਪੈਸੇ ਲਏ, ਕੰਮ ਨਿਬੜਿਆ, ਹਨਾ। ਤੁਸੀਂ ਖੁਦ ਇਸ ਚੀਜ਼ ਦੇ ਉੱਤੇ ਫੋਕਸ ਕਰਨਾ। ਇਹ ਸੀਗਾ ਸਮਰ ਵੇਕੇਸ਼ਨ ਤੇ ਖਾਸ ਕਰਕੇ ਇਸ ਤਰ੍ਹਾਂ ਕੈਨੇਡਾ ਡੇ, ਇੱਕ ਖਾਸ ਓਕੇਸ਼ਨ ਦੇ ਉੱਤੇ ਜੇਕਰ ਤੁਸੀਂ ਫਾਈਲ ਲਗਾਈ ਉਹਨੂੰ ਲੈ ਕੇ। ਹੁਣ ਬਹੁਤ ਇੰਪੋਰਟੈਂਟ ਹੈ ਕਿ ਭਈ ਕਨਵੋਕੇਸ਼ਨ ਤੇ ਮੋਸਟ ਆਫ ਕਾਲਜਸ ਦੀ ਜਿਹੜੀ ਕਨਵੋਕੇਸ਼ਨ ਹੈ ਉਹ ਜੂਨ ਜੁਲਾਈ ਸੀਗੀ ਤੇ ਮੋਸਟ ਆਫ ਕਾਲਜਸ ਦੀ ਜਿਹੜੀ ਲਗਭਗ ਲਗਭਗ ਜਿਹੜੀ ਕਨਵੋਕੇਸ਼ਨ ਦੀ ਡੇਟ ਆ ਉਹ ਸਭ ਦੀ ਲੰਘ ਚੁੱਕੀ ਹੈ। ਜੇਕਰ ਤੁਹਾਡਾ Visa ਕਨਵੋਕੇਸ਼ਨ ਤੇ ਆਇਆ ਸੀ, ਤੁਸੀਂ ਜਾਣਾ ਹੈ, ਜਾਂ ਫਿਰ ਜੇਕਰ ਤੁਸੀਂ ਕਨਵੋਕੇਸ਼ਨ ਤੇ ਪਲਾਨ ਕੀਤਾ ਸੀ, ਤੁਹਾਡਾ Visa ਹਾਲੇ ਨਹੀਂ ਆਇਆ, ਤਾਂ ਤੁਹਾਨੂੰ ਕਰਨਾ ਕੀ ਚਾਹੀਦਾ? ਜੇਕਰ ਕਨਵੋਕੇਸ਼ਨ ਤੇ ਪਲਾਨ ਕੀਤਾ ਸੀਗਾ, ਤੁਹਾਡਾ Visa ਆ ਗਿਆ, ਤੁਸੀਂ ਜਾਣਾ ਹਾਲੇ, ਤਾਂ ਤੁਸੀਂ ਨਵਾਂ ਪਲਾਨ ਲੈ ਕੇ ਜਾਇਓ। ਇੱਕ ਸਪਾਂਸਰਸ਼ਿਪ ਹੋਰ ਮੰਗਾ ਲਿਓ ਆਪਣੇ ਬੱਚੇ ਤੋਂ ਜਾਂ ਫਿਰ ਜਿਹਨੂੰ ਮਿਲਣ ਚੱਲਿਓ, ਇੱਕ ਸਪਾਂਸਰਸ਼ਿਪ ਹੋਰ ਮੰਗਾ ਲਓ। ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਹੋਵੇ ਕਿ ਉਹ ਹੋਮ ਸਿਕਨੈਸ ਫੀਲ ਕਰਦਾ ਹੈ ਬੱਚਾ। ਉਹ ਚਾਹੁੰਦਾ ਸੀਗਾ ਕਿ ਇੱਕ ਉਸ ਮੂਮੈਂਟ ਦੇ ਉੱਤੇ ਜਦੋਂ ਉਹਨੂੰ ਡਿਗਰੀ ਮਿਲਣੀ ਹੈ ਜਾਂ ਜਿਹੜਾ ਵੀ ਉਹਨੇ ਕੈਨੇਡਾ ਦੇ ਵਿੱਚ ਜਾ ਕੇ ਸਟੱਡੀ ਕੀਤਾ ਉਹਦਾ ਜਦੋਂ ਉਹਨੂੰ ਫਲ ਮਿਲਣਾ ਹੈ, ਉਦੋਂ ਉਹਦੇ ਮਾਂ ਪਿਓ ਉਹਦੇ ਕੋਲ ਹੋਣੇ ਆ, ਉਹਦੇ ਸਗੇ ਸੰਬੰਧੀ ਉਹਦੇ ਕੋਲ ਹੋਣ। ਉਹ ਭਾਵੇਂ ਉਹਦੇ ਕੋਲ ਨਹੀਂ ਹੈਗੇ, ਪਰ ਇਮੋਸ਼ਨਲੀ ਉਹ ਆਪਣੀ ਫੈਮਿਲੀ ਦੇ ਨਾਲ ਜੁੜਿਆ ਹੋਇਆ ਤੇ ਉਹ ਚਾਹੁੰਦਾ ਹੈ ਕਿ ਆ ਕੇ ਉਹਨੂੰ ਇੱਕ ਵਾਰੀ ਮਿਲ ਕੇ ਜਾਣ, ਕਿਉਂਕਿ ਉਹਦੀ ਸਟੱਡੀ ਪੂਰੀ ਹੋ ਚੁੱਕੀ ਹੈ। ਹੁਣ ਫਰਦਰ ਉਹ ਆਪਣੇ ਵਰਕ ਪਰਮਿਟ ਜਾਂ ਨੈਕਸਟ ਜਿਹੜਾ ਉਹਦਾ ਫਿਊਚਰ ਪਲਾਨ ਕੈਨੇਡਾ ਨੂੰ ਲੈ ਕੇ ਆ, ਉਸ ਚੀਜ਼ ਨੂੰ ਟਾਰਗੇਟ ਕਰਨਾ ਉਹਨੇ, ਤੇ ਸੋ ਉਹ ਚਾਹੁੰਦਾ ਹੈ ਕਿ ਉਸ ਬਿਜੀ ਸਕੇਜੂਲ ਦੇ ਵਿੱਚ ਆ ਕੇ ਉਹਦੇ ਮਾਂ ਪਿਓ ਜਾਂ ਉਹਦੇ ਸਗੇ ਸੰਬੰਧੀ ਜਿਹੜੇ ਉਹਨੂੰ ਮਿਲ ਜਾਣ। ਇੱਕ ਨਵੀਂ ਸਪਾਂਸਰਸ਼ਿਪ ਜਿਹੜੀ ਹੈ ਉਹ ਆਪਣੇ ਘਰਦਿਆਂ ਨੂੰ ਜ਼ਰੂਰ ਕਰ ਦਿਓ। ਜਿਹੜੀ ਨਵੀਂ ਸਪਾਂਸਰਸ਼ਿਪ ਤੁਹਾਨੂੰ ਮਿਲੇਗੀ ਉਹ ਨਵੇਂ ਟੂਰ ਪਲਾਨ ਦੇ ਨਾਲ ਲੈ ਕੇ ਤੁਸੀਂ ਫਲਾਈ ਕਰਨਾ ਹੈ। ਇਹ ਸੀਗਾ ਕਨਵੋਕੇਸ਼ਨ। ਹੁਣ ਜਿਨ੍ਹਾਂ ਦੀ ਕਨਵੋਕੇਸ਼ਨ ਲੰਘ ਚੁੱਕੀ ਹੈ, Visa ਹਾਲੇ ਨਹੀਂ ਆਇਆ, ਫਾਈਲ ਪੈਂਡਿੰਗ ਪਈ ਹੋਈ ਹੈ, ਉਹਨਾਂ ਨੂੰ ਤੇ 100% ਅਪਡੇਟ ਕਰਨ ਦੀ ਲੋੜ ਹੈ। ਨਵੀਂ ਸਪਾਂਸਰਸ਼ਿਪ ਮੰਗਵਾਓ, ਨਵੀਂ ਸਪਾਂਸਰਸ਼ਿਪ ਵੈਬ ਫਾਰਮ ਦੇ ਥਰੂ ਅਪਡੇਟ ਕਰੋ। ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖੋ ਭਈ ਇਹ ਕਨਵੋਕੇਸ਼ਨ ਦਾ ਸਾਡਾ ਪਲਾਨ ਸੀਗਾ, ਕਾਲਜ ਦੇ ਵੱਲੋਂ ਡੇਟ ਜਿਹੜੀ ਉਹ ਲੇਟ ਅਨਾਉਂਸ ਕੀਤੀ ਗਈ ਜਾਂ ਫਿਰ ਸਾਡੇ ਵੱਲੋਂ ਲੇਟ ਫਾਈਲ ਲਗਾਈ ਗਈ ਜਾਂ ਫਿਰ ਰਿਜ਼ਲਟ ਡਿਲੇ ਹੋ ਗਿਆ, ਤਾਂ ਕਰਕੇ ਅਸੀਂ ਆਪਣਾ ਟੂਰ ਪਲਾਨ ਜਿਹੜਾ ਉਹਨੂੰ ਸ਼ਿਫਟ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਬੱਚੇ ਨੂੰ ਜਾਂ ਅਸੀਂ ਆਪਣੇ ਰਿਲੇਟਿਵ ਨੂੰ ਜਾ ਕੇ ਕੈਨੇਡਾ ਜੁਆਇਨ ਕਰਨਾ ਚਾਹੁੰਦੇ ਹਾਂ, ਉਹਨੂੰ ਮਿਲਣਾ ਚਾਹੁੰਦੇ ਹਾਂ ਇੱਕ ਵਾਰ ਤੇ ਕੈਨੇਡਾ ਨੂੰ ਐਕਸਪਲੋਰ ਕਰਨਾ ਚਾਹੁੰਦੇ ਹਾਂ। ਸੋ ਇਸ ਤਰੀਕੇ ਨਾਲ ਤੁਸੀਂ ਕਨਵੋਕੇਸ਼ਨ ਜੇਕਰ ਸੀਗੀ ਤੁਹਾਡੀ, ਤੁਸੀਂ ਉਸ ਹਿਸਾਬ ਨਾਲ ਪਲਾਨ ਕੀਤਾ ਸੀਗਾ, ਤੁਹਾਨੂੰ ਅਪਡੇਟ ਜ਼ਰੂਰ ਕਰ ਲਿਓ, ਬਹੁਤ ਇੰਪੋਰਟੈਂਟ ਆ।
ਅਕਸਰ ਮੇਰੀ ਵੀਡੀਓ ਇਸ ਟੌਪਿਕ ਤੇ ਆਉਂਦੀ ਰਹਿੰਦੀ ਹੈ। ਰੀਜ਼ਨ ਇਹ ਹੈ ਕਿ ਬਹੁਤ ਸਾਰੇ ਕੁਐਸਚਨਸ ਮੈਨੂੰ ਮੋਸਟਲੀ ਜਿਹੜੇ ਆ ਉਹ ਇਹਨਾਂ ਟੌਪਿਕਸ ਨਾਲ ਰਿਲੇਟਡ ਪੁੱਛੇ ਜਾਂਦੇ ਆ। ਸੋ ਮੇਰਾ ਮਕਸਦ ਹੁੰਦਾ ਕਿ ਤੁਹਾਨੂੰ ਇਹ ਚੀਜ਼ ਬਾਰੇ ਜ਼ਰੂਰ ਦੱਸਿਆ ਜਾਵੇ। ਹੁਣ ਇੱਕ ਬੜੀ ਕਲੀਅਰ ਗੱਲ ਹੈ, ਬੜੇ ਲੋਕ ਜਿਹੜੇ ਆ ਜਿਨ੍ਹਾਂ ਨੇ ਕਿਹਾ ਸੀ, ਕਈ ਕਹਿੰਦੇ ਆ ਕਿ ਭਈ ਕਨਵੋਕੇਸ਼ਨ ਤੇ ਜਾਣਾ ਸੀਗਾ। ਇੱਕ ਤੇ ਜਿਹੜਾ ਕੈਨੇਡਾ ਦੇ ਵਿੱਚ ਪੜ੍ਹਨ ਵਾਲਾ ਸਟੂਡੈਂਟ ਹੁੰਦਾ, ਉਹਨੇ ਆਪਣੇ ਮਾਂ-ਪਿਓ ਦੇ ਵਿੱਚੋਂ ਕਿਸੇ ਦਾ ਅਪਲਾਈ ਕੀਤਾ ਤੇ ਇੱਕ ਕਿਸੇ ਭੈਣ ਭਰਾ ਦਾ ਅਪਲਾਈ ਕੀਤਾ ਹੁੰਦਾ ਜਾਂ ਕਿਸੇ ਰਿਸ਼ਤੇਦਾਰ ਦਾ ਕੀਤਾ ਹੁੰਦਾ। ਸੋ ਉਸ ਕੰਡੀਸ਼ਨ ਦੇ ਵਿੱਚ ਉਹ ਕਨਫਿਊਜ਼ ਇਹ ਹੁੰਦਾ ਹੈ ਕਿ ਯਾਰ ਮਾਂ-ਪਿਓ ਦਾ Visa ਆ ਗਿਆ, ਨਾਲ ਭਰਾ ਦਾ ਆ ਗਿਆ, ਕੀ ਭਰਾ ਆਵੇ ਮੇਰਾ ਇਕੱਲਾ ਆ ਸਕਦਾ ਹੈ ਜਾਂ ਮਾਂ-ਪਿਓ ਦੇ ਨਾਲ ਹੀ ਆਵੇ? ਸੋ ਜੋ ਸਰਕਮਸਟੈਂਸਸ ਨੇ, ਖਾਸ ਕਰਕੇ ਰੀਸੈਂਟਲੀ ਜੋ ਕੈਨੇਡਾ ਦੇ ਖਾਸ ਕਰਕੇ ਜਿਹੜਾ CBSA ਜਿਹੜਾ ਹੈ ਉਹ ਕਾਫੀ ਸਟ੍ਰਿਕਟ ਹੋਇਆ ਪਿਆ ਹੈ, IRCC ਬਹੁਤ ਸਟ੍ਰਿਕਟ ਹੈ। ਸੋ ਏਅਰਪੋਰਟ ਤੇ ਨਾ ਸਿਰਫ ਏਅਰਲਾਈਨਸ ਬੜੇ ਤਿੱਖੇ ਸਵਾਲ ਪੁੱਛੇਗੀ, ਉੱਥੇ ਵੀ ਸਵਾਲ ਪੁੱਛੇ ਜਾਣੇ ਹੈ। ਸੋ ਓਨੇ ਕੁਐਸਚਨ ਫੇਸ ਕਰਨ ਨਾਲੋਂ ਚੰਗਾ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਪੂਰਾ ਪਲਾਨ ਲੈ ਕੇ ਫਾਈਲ ਲਗਾਈ ਸੀ, ਉਸੇ ਪਲਾਨ ਦੇ ਉੱਤੇ ਟਰੈਵਲ ਕਰੋ। ਹਾਂ, ਬਹੁਤੀ ਕੋਈ ਮਜਬੂਰੀ ਹੋਵੇ ਤੇ ਉਹ ਤੇ ਚਲੋ ਇੱਕ ਸੈਪਰੇਟ ਚੀਜ਼ ਹੈ, ਅਲੱਗ ਚੀਜ਼ ਹੈ, ਪਰ ਉਹਦੇ ਵਾਸਤੇ ਵੀ ਸਲਾਹ ਜ਼ਰੂਰ ਲੈ ਲਿਓ। ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਪ੍ਰੋਪਰ ਪ੍ਰੀਪਰੇਸ਼ਨ ਦੇ ਨਾਲ ਜਾਓ। ਇਸ ਕਈ ਵਾਰੀ ਭਰਮ ਦੇ ਵਿੱਚ ਬੰਦਾ ਰਹਿ ਜਾਂਦਾ ਹੈ। ਮੈਂ ਕਿਉਂ ਵੀਡੀਓ ਬਣਾ ਰਿਹਾ? ਇੱਕ ਸਟੂਡੈਂਟ ਦੇ ਨਾਲ ਇਦਾਂ ਹੋਇਆ, ਉਹਨੇ ਆਪਣੇ ਮਾਪਿਓ ਨੂੰ ਕੀਤਾ ਸੀਗਾ ਤੇ ਆਪਣੀ ਸਿਸਟਰ ਨੂੰ ਕੀਤਾ ਸੀਗਾ। ਸਿਸਟਰ ਜਿਹੜੀ ਸੀਗੀ ਉਹਦੀ ਉਮਰ ਤਕਰੀਬਨ 19 ਸਾਲ ਸੀਗੀ, ਉਹ ਇੱਥੇ ਸਟੂਡੈਂਟ ਦਿਖਾਈ ਹੋਈ ਸੀਗੀ ਇਹਨਾਂ ਨੇ। ਹੁਣ ਜਦੋਂ ਬੱਚੇ ਜਦੋਂ ਟਰੈਵਲ ਕਰਨਾ ਸੀਗਾ, ਮਾਂ ਪਿਓ ਦੋਵਾਂ ਨੇ ਪਲਾਨ ਨਹੀਂ ਕੀਤਾ, ਕੱਲੀ ਬੱਚੀ ਦਾ ਟਰੈਵਲ ਕਰਵਾ ਦਿੱਤਾ। ਹੁਣ ਬੱਚੀ ਜਦੋਂ ਇੱਥੋਂ ਟਰੈਵਲ ਕਰਦੀ ਹੈ ਤਾਂ ਜਦੋਂ ਦਿੱਲੀ ਏਅਰਪੋਰਟ ਤੋਂ ਬੈਠਣਾ ਹੁੰਦਾ, ਉਹਨੂੰ ਬੋਰਡਿੰਗ ਪਾਸ ਦੇਣ ਤੋਂ ਡਿਨਾਈ ਕਰ ਦਿੱਤਾ ਜਾਂਦਾ ਹੈ। ਉਹਨੂੰ ਪੁੱਛ ਲਿਆ ਜਾਂਦਾ ਹੈ ਕਿ ਕਰ ਕੀ ਰਹੇ ਹੋ? ਉਹਨੇ ਕਿਹਾ ਜੀ ਮੈਂ ਬੈਚਲਰ ਕਰ ਰਹੀ ਹਾਂ। ਫਿਰ ਸਾਨੂੰ BCA ਦਾ ਸੈਕੰਡ ਈਅਰ ਕਿ ਥਰਡ ਈਅਰ ਦਿਖਾਇਆ ਸੀਗਾ, ਇਹ BCA ਸੀਗਾ I think, BCA ਕਰ ਰਹੀ ਹਾਂ। ਤੇ ਉਹਨਾਂ ਨੇ ਕਿਹਾ ਕਿ ਜੀ ਸਬਜੈਕਟ ਦੱਸੋ ਕਿਹੜੇ ਕਿਹੜੇ ਆ, ਕਾਲਜ ਕਿਹੜਾ ਹੈ, ਕਾਲਜ ਦੀ ਟਾਈਮਿੰਗ ਕੀ ਹੈ, ਇਹੋ ਜਿਹੇ ਕੁਐਸਚਨ ਹੋ ਗਏ। ਜਦੋਂ ਤੋਂ ਪ੍ਰੋਪਰ ਨਹੀਂ ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਤੁਸੀਂ ਫੇਕ ਦਿਖਾ ਰਹੇ ਹੋ, ਉੱਥੇ ਜਾ ਕੇ ਤੁਸੀਂ ਸਟੱਡੀ ਜਾਂ ਕੁਝ ਲੈ ਲੈਣਾ, ਸਾਨੂੰ ਤੁਹਾਡੇ ਇੰਟੈਂਸ਼ਨ ਤੇ ਡਾਊਟ ਆ, ਤੁਹਾਨੂੰ ਐਮਬੈਸੀ ਦਾ ਇੰਟਰਵਿਊ ਫੇਸ ਕਰਨਾ ਪਏਗਾ। ਬੱਚੀ ਨੂੰ ਇੰਟਰਵਿਊ ਆਉਂਦਾ ਹੈ, ਇੰਟਰਵਿਊ ਦੇ ਵਿੱਚ ਜਦੋਂ ਉੱਥੇ ਡਾਕੂਮੈਂਟ ਪ੍ਰੈਜ਼ੈਂਟ ਕੀਤੇ ਜਾਂਦੇ ਤੇ ਬੱਚੀ ਦਾ Visa ਰਿਜੈਕਟ ਕਰ ਦਿੱਤਾ ਜਾਂਦਾ ਹੈ। ਸੋ ਬਣਿਆ ਬਣਾਇਆ Visa ਜਿਹੜਾ ਉਹ ਰਿਫਿਊਜ਼ ਹੋ ਗਿਆ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਇਕੱਲੇ ਪਲਾਨ ਕਰ ਰਹੇ ਹੋ ਬਿਨਾਂ ਮਾਪਿਓ ਦਾ ਤੇ ਬੜੇ ਧਿਆਨ ਨਾਲ ਕਰਨਾ ਹੈਗਾ, ਪ੍ਰੋਪਰ ਕੁਐਸਚਨਿੰਗ ਜਿਹੜੀ ਉੱਥੇ ਹੋਣੀ ਹੈ ਉਹਦੀ ਤਿਆਰੀ ਕਰਕੇ ਜਾਓ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ। ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸਟੋਨ SOP ਛੱਡ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।